ਇਹ ਹੈ ਜੀ ਮਿਡ ਡੇ ਮੀਲ ਵਰਕਰਾਂ ਦੀ ਕਹਾਣੀ ਹੈ ਜੀ, ਜਿਹੜੀਆਂ ਸਾਡੇ ਪ੍ਰਾਇਮਰੀ ਸਕੂਲਾਂ ਦੇ ਵਿੱਚ ਖਾਣਾ ਤਿਆਰ ਕਰਦੀਆਂ ਹਨ ਸਾਡੇ ਬੱਚਿਆਂ ਲਈ, ਜਿੱਥੇ ਹਰ ਸਵੇਰ ਇਹ ਮਾਵਾਂ ਵਰਗੀਆਂ ਔਰਤਾਂ ਬੱਚਿਆਂ ਲਈ ਰੋਟੀ ਪਕਾਉਂਦੀਆਂ ਨੇ। ਉਹਨਾਂ ਦੇ ਹੱਥਾਂ ਵਿੱਚ ਚੁੱਲ੍ਹੇ ਦੀ ਗਰਮੀ ਹੈ, ਪਰ ਦਿਲ ਵਿੱਚ ਸੇਵਾ ਦਾ ਪਿਆਰ ਹੈ। ਇਹ ਔਰਤਾਂ ਬਹੁਤ ਘੱਟ ਤਨਖਾਹਾਂ ਤੇ ਕੰਮ ਕਰਦੀਆਂ ਨੇ, ਮਹੀਨੇ ਦੇ ਸਿਰਫ ਤਿੰਨ ਹਜ਼ਾਰ ਰੁਪਏ। ਨਾ ਮਾਣ, ਨਾ ਸੁਰੱਖਿਆ। ਹਰ ਵੇਲੇ ਇਹ ਡਰ ਰਹਿੰਦਾ ਹੈ ਕਿ ਕਿਤੇ ਨੌਕਰੀ ਤੋਂ ਕੱਢੇ ਨਾ ਜਾਈਏ। ਫਿਰ ਵੀ ਇਹ ਸਵੇਰੇ ਤੋਂ ਸ਼ਾਮ ਤੱਕ ਸੇਵਾ ਕਰਦੀਆਂ ਨੇ, ਬੱਚਿਆਂ ਦੀ ਭੁੱਖ ਮਿਟਾਉਂਦੀਆਂ ਨੇ ਤੇ ਮੁਸਕਰਾਉਂਦੀਆਂ ਨੇ। ਅਸੀਂ ਸਿਰਫ ਰਸੋਈਏ ਨਹੀਂ, ਅਸੀਂ ਸੇਵਾ ਕਰਨ ਵਾਲੀਆਂ ਮਾਵਾਂ ਹਾਂ। ਸਾਨੂੰ ਇਨਸਾਫ ਚਾਹੀਦਾ ਹੈ, ਸਾਨੂੰ ਮਾਣ ਚਾਹੀਦਾ ਹੈ। ਅਸੀਂ ਮਿਡ ਡੇ ਮੀਲ ਵਰਕਰ ਹਾਂ, ਸਾਡੀ ਮਿਹਨਤ ਸਾਡੀ ਪਛਾਣ ਹੈ।
ਮੇਰੀ ਬੇਨਤੀ ਹੈ ਸਾਡੇ ਦੇਸ਼ ਦੀਆਂ ਸਰਕਾਰਾਂ ਅੱਗੇ, ਇਹਨਾਂ ਭੈਣਾਂ ਨੂੰ ਇਹਨਾਂ ਦਾ ਬਣਦਾ ਹੱਕ ਅਤੇ ਬਣਦਾ ਮਾਣ ਸਤਿਕਾਰ ਦਿੱਤਾ ਜਾਵੇ। ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।